ਤੋਂ ਬੈਠੇ ਨੇ, ਜਿਹਦੇ ਲਈ ਸਿਰਫ ਤਾਂ ਸਿਰਫ 58 ਸਾਲ ਦੀ ਸਰਵਿਸ ਕਰਨ ਦੀ ਪਾਲਿਸੀ ਬਣਾਈ ਹੈ। ਇਸ ਤੋਂ ਬਾਅਦ ਇੱਕ ਪੈਸੇ ਦਾ ਵੀ ਲਾਭ ਉਹਨਾਂ ਕੱਚੇ ਮੁਲਾਜ਼ਮਾਂ ਨੂੰ ਨਹੀਂ ਹੋ ਰਿਹਾ। ਅਸੀਂ ਮੰਗ ਕਰਦੇ ਹਾਂ ਵੀ ਮੁੱਖ ਮੰਤਰੀ, ਜਿਸ ਮੰਗ ਦੇ ਉੱਤੇ ਤੂੰ ਪੰਜਾਬ ਦੇ ਅੰਦਰ ਇਲੈਕਸ਼ਨ ਲੜੀ, ਹਿਮਾਚਲ ਦੇ ਅੰਦਰ ਇਲੈਕਸ਼ਨ ਲੜੀ, ਗੁਜਰਾਤ ਦੇ ਅੰਦਰ ਇਲੈਕਸ਼ਨ ਲੜੀ, ਵੀ ਪੁਰਾਣੀ ਪੈਨਸ਼ਨ ਬਹਾਲ ਕਰਾਂਗਾ, ਹੁਣ ਪੁਰਾਣੀ ਪੈਨਸ਼ਨ ਬਹਾਲ ਕਰਨ ਤੋਂ ਭੱਜਦਾ ਕਿਉਂ ਹੈ? ਪੁਰਾਣੀ ਪੈਨਸ਼ਨ ਬਹਾਲ ਕਰਾਉਣੀ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਵੀ ਪੇ ਕਮਿਸ਼ਨ ਦਾ ਬਕਾਇਆ, ਸਾਡੇ ਪੈਨਸ਼ਨਰ ਸਾਥੀ ਤੁਰਦੇ ਜਾ ਰਹੇ ਨੇ, ਵੀ ਸਾਡਾ 5.5 ਸਾਲ ਦਾ ਪੈਨਸ਼ਨਰਾਂ ਦਾ ਤੇ ਮੁਲਾਜ਼ਮਾਂ ਦਾ ਬਕਾਇਆ ਜਿਹੜਾ ਬਣਦਾ ਹੈ, ਉਹ ਬਕਾਇਆ ਯਕਮੁਸ਼ਤ ਰਿਲੀਜ਼ ਹੋਣਾ ਚਾਹੀਦਾ ਹੈ। ਜੇ ਡੀਏ ਜਿਹੜਾ ਮਹਿੰਗਾਈ ਭੱਤਾ ਹੈ, ਜਿਹੜਾ 12% ਅਸੀਂ ਪਿੱਛੇ ਨਾਲੋਂ, ਉਹ 12% ਸਾਡਾ ਮਹਿੰਗਾਈ ਭੱਤਾ ਦਿਓ ਤੇ 238 ਮਹੀਨਿਆਂ ਦਾ ਜਿਹੜਾ ਬਕਾਇਆ ਸਾਡਾ ਖੜਾ ਹੈ, ਉਹ ਵੀ ਸਾਡਾ ਦਿਓ। ਤੇ ਨਾਲ ਹੀ ਇਹਨਾਂ ਬੇਈਮਾਨਾਂ ਨੇ ਜਿਹੜੇ 37 ਭੱਤੇ ਬੰਦ ਕੀਤੇ ਨੇ ਵੱਖ-ਵੱਖ ਮੁਲਾਜ਼ਮਾਂ ਨੇ, ਜਿਹਦੇ ਵਿੱਚ ਪੇਂਡੂ ਭੱਤਾ ਬੜਾ ਮਹੱਤਵ ਰੱਖਦਾ, ਜਿਹਨਾਂ 70% ਤੋਂ ਵੱਧ ਮੁਲਾਜ਼ਮ ਮੰਗ ਕਰਦੇ ਆ। 200 ਰੁਪਇਆ ਜਜ਼ੀਆ ਟੈਕਸ ਪਹਿਲਾਂ ਮੁਲਾਜ਼ਮਾਂ ਤੇ ਲਾਇਆ, ਫਿਰ ਪੈਨਸ਼ਨਾਂ ਤੇ ਲਾਇਆ, ਉਹਨੂੰ ਬੰਦ ਕਰਾਉਣਾ ਚਾਹੁੰਦੇ ਆ ਤੇ ਜਿਹੜਾ ਪੈਸਾ ਵਸੂਲਿਆ ਹੈ, ਉਹਨੂੰ ਲੈਣਾ ਚਾਹੁੰਦੇ ਆ। ਤੇ ਨਾਲੇ ਸਾਡੀਆਂ ਦੋ ਮੁੱਖ ਮੰਗਾਂ ਜਿਹੜੀਆਂ ਨੇ, ਉਹਦੇ ਵਿੱਚ ਮਾਣ ਭੱਤਾ, ਇਨਸੈਂਟਿਵ, ਜਿਹੜੇ ਮੁਲਾਜ਼ਮ ਕੰਮ ਕਰਦੇ ਨੇ, ਉਹ ਮਿਡ ਡੇ ਮੀਲ ਹੋਵੇ, ਆਸ਼ਾ ਹੋਵੇ, ਆਂਗਣਵਾੜੀ ਹੋਵੇ, ਉਹਨਾਂ ਨੂੰ ਘੱਟੋ ਘੱਟ ਤਨਖਾਹ ਸਕੇਲ ਦਿਓ। ਤੇ ਜਿਹੜਾ ਪ੍ਰੋਬੇਸ਼ਨਲ ਪੀਰੀਅਡ ਦੇ ਨਾਂ ਦੇ ਉੱਤੇ ਲੁੱਟ ਕੀਤੀ ਜਾਂਦੀ ਹੈ ਮੁਲਾਜ਼ਮ ਦੀ 3 ਸਾਲ, ਜਿਹਦਾ ਹਾਈ ਕੋਰਟ ਨੇ ਫੈਸਲਾ ਮੁਲਾਜ਼ਮਾਂ ਦੇ ਹੱਕ 'ਚ ਦਿੱਤਾ ਹੈ, ਉਹਨੂੰ ਲਾਗੂ ਕੀਤਾ ਜਾਵੇ ਤੇ ਕੇਂਦਰੀ ਸਕੇਲ ਨਾਲ ਜਿਹੜੇ ਮੁਲਾਜ਼ਮ ਨੂੜੇ ਜਾ ਰਹੇ ਹੈ, ਉਹ ਬੰਦ ਕਰਕੇ ਪੰਜਾਬ ਦੇ ਸਕੇਲ ਇੱਥੇ ਲਾਗੂ ਕੀਤੇ ਜਾਣ। ਇਹਨਾਂ ਮੰਗਾਂ ਦੇ ਲਈ ਰੈਲੀ ਕਰ ਰਹੇ ਹਾਂ। ਹੁਣ ਮੈਂ ਆਪਣੇ ਆਉਣ ਵਾਲੇ ਬੁਲਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ ਵੀ ਸਮਾਂ ਸੀਮਾ ਦੇ ਵਿੱਚ ਰਹਿ ਕੇ 5 ਮਿੰਟ ਦੇ ਵਿੱਚ ਆਪਣੀ ਗੱਲ ਨੂੰ ਸਾਥੀ ਨਿਬੇੜਨ ਦਾ ਯਤਨ ਕਰਨਗੇ। ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਮੈਂ ਸਾਥੀ ਰਣਵੀਰ ਸਿੰਘ ਉੱਪਲ, ਜਿਹੜੇ ਨੋਨ ਗਜ਼ਟਿਡ EMPLOYEE ਜਥੇਬੰਦੀ ਵੱਲੋਂ ਨੇ, ਫੋਰੈਸਟ ਵੱਲੋਂ, ਉਹ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ। ਉਹਨਾਂ ਤੋਂ ਬਾਅਦ ਸਾਥੀ ਰਾਧੇ ਸ਼ਾਮ ਜੀ, ਉਹ ਵੀ ਤਿਆਰ ਰਹਿਣ। ਸਾਥੀ ਰਣਵੀਰ ਉੱਪਲ ਜੀ।
ਪੰਜਾਬ ਦੇ ਕੋਨੇ-ਕੋਨੇ ਤੋਂ ਇਸ ਚੰਡੀਗੜ੍ਹ ਦੀ ਧਰਤੀ ਤੇ ਪਹੁੰਚੇ ਮੇਰੇ ਬਹੁਤ ਹੀ ਸਤਿਕਾਰਯੋਗ ਬਹਾਦਰ ਤੇ ਜੁਝਾਰੂ ਮੁਲਾਜ਼ਮ ਤੇ ਪੈਨਸ਼ਨਰ ਸਾਥੀਓ, ਆਓ ਇੱਕ ਵਾਰ ਰਲ ਕੇ ਇਸ ਰੋਸ ਰੈਲੀ ਵਿੱਚ ਆਪਣੀ ਹਾਜ਼ਰੀ ਭਰੀਏ ਤੇ ਨਾਅਰੇ ਦਾ ਜਵਾਬ ਬੁਲੰਦ ਆਵਾਜ਼ ਦੇ ਵਿੱਚ ਦੇ ਕੇ ਚੰਡੀਗੜ੍ਹ ਦੀ ਵਿਧਾਨ ਸਭਾ ਜਿਹੜੀ ਆ, ਉੱਥੋਂ ਤੱਕ ਗੂੰਜਦਾ ਕਰੀਏ। ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਮੁਲਾਜ਼ਮਾਂ ਦਾ ਏਕਾ ਜਿੰਦਾਬਾਦ! ਪੁਰਾਣੀ ਪੈਨਸ਼ਨ ਬਹਾਲ ਕਰੋ! ਪੁਰਾਣੀ ਪੈਨਸ਼ਨ ਬਹਾਲ ਕਰੋ! ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਜਾਰੀ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਕੱਚੇ ਮੁਲਾਜ਼ਮ ਪੱਕੇ ਕਰੋ! ਬਹੁਤ ਬਹੁਤ ਧੰਨਵਾਦ ਸਾਥੀਓ। ਪੰਜਾਬ ਦੇ ਕੋਨੇ-ਕੋਨੇ ਤੋਂ ਅੱਜ ਤੁਸੀਂ ਇੱਥੇ ਪਹਿਲੀ ਵਾਰ ਨਹੀਂ ਆਏ। ਇਹ ਸਾਡੀ ਤੀਜੀ ਰੈਲੀ ਜਿਹੜੀ ਆ ਇਸ ਧਰਤੀ ਦੇ ਉੱਤੇ ਹੋਣ ਜਾ ਰਹੀ ਆ ਔਰ ਇਸ ਰੈਲੀ ਦਾ ਮਨੋਰਥ ਕੋਈ ਬਹੁਤਾ ਵੱਡਾ ਨਹੀਂ ਆ। ਸਾਡਾ ਮਨੋਰਥ ਸਿਰਫ ਜਿਹੜਾ ਇਸ ਸਰਕਾਰ ਨੇ ਆਪਣੇ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਪੰਜਾਬ ਦੇ ਮੁਲਾਜ਼ਮਾਂ ਦੇ ਨਾਲ ਵਾਅਦੇ ਕੀਤੇ ਸੀ, ਸਾਡੇ ਧਰਨਿਆਂ ਦੇ ਵਿੱਚ ਸਾਡੀਆਂ ਤਖਤੀਆਂ ਫੜ ਕੇ ਸਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ, ਉਹਨਾਂ ਨੂੰ ਲਾਗੂ ਕਰਾਉਣਾ ਸਾਡਾ ਜਿਹੜਾ ਮਨੋਰਥ ਆ। ਪਰ ਦੁਨੀਆ ਦੇ ਇਤਿਹਾਸ ਦੇ ਵਿੱਚ ਜੇ ਕਿਤੇ ਝੂਠ ਬੋਲਣ ਦੇ ਰਿਕਾਰਡ ਗਿਣੇ ਜਾਣਗੇ, ਇਸ ਸਰਕਾਰ ਦੇ, ਇਸ ਮੁੱਖ ਮੰਤਰੀ ਦੇ ਰਿਕਾਰਡ ਜਿਹੜੇ ਆ, ਇਹਨੂੰ ਸਭ ਤੋਂ ਵੱਧ ਜਿਹੜਾ ਵਾ ਇਹ ਝੂਠ ਬੋਲਣ ਦਾ ਰਿਕਾਰਡ ਪੰਜਾਬ ਦੇ ਅੱਜ ਦੇ ਮੌਜੂਦਾ ਮੁੱਖ ਮੰਤਰੀ ਦੇ ਨਾਂ ਤੇ ਬੋਲੇਗਾ, ਕਿਉਂਕਿ ਇਸ ਮੁੱਖ ਮੰਤਰੀ ਨੇ ਸਾਨੂੰ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਧਰਨੇ ਨਹੀਂ ਲਾਉਣੇ ਪੈਣਗੇ, ਤੁਹਾਨੂੰ ਮੁਜ਼ਾਹਰੇ ਨਹੀਂ ਕਰਨੇ ਪੈਣਗੇ, ਤੁਹਾਡੀਆਂ ਪੱਤਾਂ, ਤੁਹਾਡੀਆਂ ਚੁੰਨੀਆਂ, ਤੁਹਾਡੀਆਂ ਪੱਗਾਂ ਸੜਕਾਂ ਤੇ ਰੁਲਣ ਨਹੀਂ ਦੇਵਾਂਗੇ, ਤੁਹਾਡੀਆਂ ਸਾਰੀਆਂ ਮੰਗਾਂ ਮੰਨਾਂਗੇ। ਇਸ ਸਰਕਾਰ ਦੇ ਅੱਜ ਦੇ ਕੈਬਨਿਟ ਮਿਨਿਸਟਰ ਸਾਡੀਆਂ ਧਰਨਿਆਂ ਦੇ ਵਿੱਚ ਆਣ ਕੇ, ਸਾਡੀਆਂ ਤਖਤੀਆਂ ਫੜ ਕੇ ਸਾਡੇ ਨਾਲ ਵਾਅਦੇ ਕਰ ਦਿੰਦੇ ਰਹੇ ਕਿ ਪੁਰਾਣੀ ਪੈਨਸ਼ਨ ਹਰ ਇੱਕ ਮੁਲਾਜ਼ਮ ਦਾ, ਹਰ ਇੱਕ ਪੰਜਾਬ ਦੇ ਬਸ਼ਿੰਦੇ ਦਾ, ਜਿਹੜਾ ਪੰਜਾਬ ਸਰਕਾਰ ਦੀ ਸਰਵਿਸ ਕਰਦਾ, ਉਸ ਦਾ ਜਿਹੜਾ ਇਹ ਹੱਕ ਆ, ਇਹ ਉਸ ਨੂੰ ਮਿਲਣਾ ਚਾਹੀਦਾ। ਉਸ ਵਕਤ ਦੀਆਂ ਸਰਕਾਰਾਂ ਨੂੰ ਇਹ ਕੋਸਦੇ ਹੁੰਦੇ ਸੀ ਕਿ ਇਹ ਸਰਕਾਰਾਂ ਵਾਅਦਾ ਖਿਲਾਫੀ ਕਰ ਰਹੀਆਂ ਨੇ, ਇਹ ਧੋਖਾਧੜੀ ਕਰ ਰਹੀਆਂ ਨੇ, ਪੰਜਾਬ ਦੇ ਮੁਲਾਜ਼ਮਾਂ ਨੂੰ ਉਹਨਾਂ ਦੇ ਬਣਦੇ ਹੱਕ ਨਾ ਦੇ ਕੇ, ਪੰਜਾਬ ਦੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਨਾ ਦੇ ਕੇ, ਪੰਜਾਬ ਦੇ ਮੁਲਾਜ਼ਮਾਂ ਨੂੰ ਡੀਏ ਦੀਆਂ ਕਿਸ਼ਤਾਂ ਰਿਲੀਜ਼ ਨਾ ਕਰਕੇ, ਡੀਏ ਦੇ ਬਕਾਏ ਨਾ ਦੇ ਕੇ, ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਨਾ ਕਰਕੇ, ਪੇ ਕਮਿਸ਼ਨ ਦਾ 2016 ਤੋਂ ਬਕਾਇਆ ਨਾ ਦੇ ਕੇ, ਇਹ ਸਰਕਾਰ ਦੇ ਕੈਬਨਿਟ ਮਿਨਿਸਟਰ ਜਿਹੜੇ ਅੱਜ ਨੇ, ਉਹ ਸਾਡਿਆਂ ਧਰਨਿਆਂ ਦੇ ਵਿੱਚ ਆਣ ਕੇ ਸਾਡੀਆਂ ਗੱਲਾਂ ਦੀ ਪ੍ਰੋੜਤਾ ਕਰਦੇ ਹੋਏ ਉਸ ਸਰਕਾਰ ਨੂੰ ਕੋਸਦੇ ਹੁੰਦੇ ਸੀ। ਪਰ ਸਾਥੀਓ, ਸੱਤਾ ਦੀ ਕੁਰਸੀ ਦੇ ਉੱਤੇ ਬੈਠਦਿਆਂ ਸਾਰ ਹੀ ਇਸ ਸਰਕਾਰ ਔਰ ਇਸ ਸਰਕਾਰ ਦੇ ਜਿਹੜੇ ਮੰਤਰੀ ਨੇ, ਉਹਨਾਂ ਦਾ ਰਵੱਈਆ ਬਿਲਕੁਲ ਦੂਜੇ ਪਾਸੇ ਦਾ ਹੋ ਗਿਆ। ਔਰ ਉਹ ਸਰਕਾਰ ਦੇ ਜਿਹੜੀਆਂ ਪਹਿਲੀਆਂ ਸਰਕਾਰਾਂ ਦੇ ਝੂਠੇ ਵਾਅਦੇ ਸੀ, ਜਿਨ੍ਹਾਂ ਨੂੰ ਅਸੀਂ ਭੰਡਦੇ ਹੁੰਦੇ ਸੀ, ਜਿਨ੍ਹਾਂ ਦੀਆਂ ਇਲੈਕਸ਼ਨਾਂ ਦੇ ਵਿੱਚ ਅਸੀਂ ਉਹਨਾਂ ਦਾ ਵਿਰੋਧ ਕਰਦੇ ਰਹੇ, ਉਸ ਤੋਂ ਵੀ ਭੈੜਾ ਰਵੱਈਆ ਇਸ ਸਰਕਾਰ ਨੇ ਅੱਜ ਸਾਡੇ ਨਾਲ ਕਰਨਾ ਸ਼ੁਰੂ ਕਰ ਦਿੱਤਾ ਹੈ। ਸਾਥੀਓ, ਕੱਚੇ ਮੁਲਾਜ਼ਮਾਂ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਵਿੱਚ ਸਰਕਾਰ ਆਉਂਦਿਆਂ ਸਾਰ ਹੀ ਇਹਨਾਂ ਨੇ ਪੰਜਾਬ ਦੇ ਕੋਈ ਸ਼ਹਿਰ, ਕੋਈ ਮੋੜ ਦੇ ਉੱਤੇ ਬੋਰਡ ਲਾਉਣਾ ਜਿਹੜਾ ਵਾ ਉਹ ਛੱਡਿਆ ਨਹੀਂ ਸੀਗਾ ਕਿ ਅਸੀਂ 35,000 ਕੱਚਾ ਮੁਲਾਜ਼ਮ ਜਿਹੜਾ ਉਹ ਪੱਕਾ ਕਰ ਦਿੱਤਾ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ, 2 ਸਾਲ, 2.5 ਸਾਲ ਦਾ ਸਮਾਂ ਬੀਤ ਜਾਣ ਦੇ ਬਾਅਦ ਵੀ ਇਸ ਸਰਕਾਰ ਨੇ ਇੱਕ ਵੀ ਕੱਚਾ ਮੁਲਾਜ਼ਮ ਜਿਹੜਾ ਪੱਕਾ ਨਹੀਂ ਕੀਤਾ। ਔਰ ਬਾਹਰਲਿਆਂ ਸੂਬਿਆਂ ਦੇ ਵਿੱਚ ਜਾ ਕੇ ਔਰ ਇਹ ਪ੍ਰਚਾਰ ਕਰਦੇ ਨੇ ਕਿ ਅਸੀਂ ਬਹੁਤ ਜ਼ਿਆਦਾ ਸਹੂਲਤਾਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਮੁਲਾਜ਼ਮਾਂ ਨੂੰ ਦਿੱਤੀਆਂ। ਪੰਜਾਬ ਦੇ ਵਿੱਚ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ, ਪੰਜਾਬ ਦੇ ਕੱਚੇ ਮੁਲਾਜ਼ਮ ਅਸੀਂ ਪੱਕੇ ਕਰ ਦਿੱਤੇ, ਪੰਜਾਬ ਦੀਆਂ ਔਰਤਾਂ ਨੂੰ, ਪੰਜਾਬ ਦੀਆਂ ਗ੍ਰਹਿਣੀਆਂ ਨੂੰ ਅਸੀਂ 1000 ਰੁਪਈਆ ਦੇਣਾ ਸ਼ੁਰੂ ਕਰ ਦਿੱਤਾ। ਔਰ ਇੱਥੋਂ ਤੱਕ ਕਹਿ ਰਹੇ ਨੇ ਕਿ ਅਸੀਂ 1000 ਦੀ ਥਾਂ ਤੇ ਹੁਣ ਇਸ ਨੂੰ 1500 ਕਰਾਂਗੇ। ਉਹ ਪਹਿਲੋਂ 1000 ਤੇ ਦੇਣਾ ਸ਼ੁਰੂ ਕਰੋ, 1500 ਤੋਂ ਤੁਸੀਂ ਬਾਅਦ ਵਿੱਚ ਕਰ ਦਿਓ। ਉਹ ਸਾਥੀਓ, ਇਹ ਸਰਕਾਰ ਦੀ ਨੀਤ ਔਰ ਨੀਤੀ ਚਿੱਟੇ ਦਿਨ ਵਾਂਗ ਸਾਹਮਣੇ ਆ ਗਈ ਹੈ। ਔਰ ਮੈਂ ਵੰਗਾਰ ਦੇਣੀ ਚਾਹੁੰਦਾ ਜਿਹੜੇ ਅੱਜ ਵੀ ਘਰਾਂ ਦੇ ਵਿੱਚ ਇਸ ਐਡੇ ਬੇਨਿਆਏ, ਬੇਧੋਖੇਬਾਜ਼ ਸਰਕਾਰ ਦੇ ਨਾਲ ਮੱਥਾ ਲਾਉਣ ਤੋਂ ਜਿਹੜੇ ਅੱਜ ਵੀ ਗੁਰੇਜ਼ ਕਰਦੇ ਨੇ, ਅੱਜ ਵੀ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਉਹਨਾਂ ਨੂੰ ਅਸੀਂ ਵੰਗਾਰ ਦੇਣੀ ਚਾਹੁੰਦੇ ਹਾਂ। ਇਹ ਸਮਾਂ ਘਰਾਂ ਦੇ ਵਿੱਚ ਨਹੀਂ ਬਹਿਣ ਦਾ, ਕਿਉਂਕਿ ਜਿਹੜੇ ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਾਣੇ ਸਾਥੀਆਂ ਨੇ, ਸੰਘਰਸ਼ੀਲ ਜਥੇਬੰਦੀਆਂ ਨੇ ਜਿਹੜੇ ਭੱਤੇ, ਜਿਹੜੀਆਂ ਕਮਿਸ਼ਨ ਸਾਨੂੰ ਲੈ ਕੇ ਦਿੱਤੇ ਨਹੀਂ ਸੀ, ਅੱਜ ਉਹ ਸਾਡੇ ਗਵਾਚਦੇ ਜਾ ਰਹੇ ਨੇ, ਅੱਜ ਉਹ ਸਾਡੀਆਂ ਕੋਲੋਂ ਖੋਹੇ ਜਾ ਰਹੇ ਨੇ। ਪੰਜਾਬ ਦਾ ਪੇ ਕਮਿਸ਼ਨ ਬੰਦ ਕੀਤਾ ਜਾ ਰਿਹਾ। ਸੈਂਟਰ ਸਰਕਾਰ ਨੇ 2026 ਦਾ ਸਮਾਂ ਆ ਗਿਆ ਜਦੋਂ ਪੇ ਕਮਿਸ਼ਨ ਲਾਗੂ ਹੋਣਾ, ਹਾਲੇ ਤੱਕ ਉਸਨੇ ਇੱਕ ਪਲਾਂਘ ਨਹੀਂ ਪੁੱਟੀ ਪੇ ਕਮਿਸ਼ਨ ਦੇ ਮਸਲੇ ਦੇ ਵਿੱਚ। ਉਹ ਸਾਥੀਓ, ਆਉਣ ਵਾਲੇ ਸਮੇਂ ਦੇ ਵਿੱਚ ਤਨਖਾਹ ਕਮਿਸ਼ਨ ਬੰਦ ਕੀਤੇ ਜਾ ਰਹੇ ਨੇ। ਜੇ ਅਸੀਂ ਘਰਾਂ ਦੇ ਵਿੱਚ ਬੈਠੇ ਰਹੇ, ਅਸੀਂ ਇੱਕ ਝੰਡੇ, ਇੱਕ ਬੈਨਰ ਦੇ ਥੱਲੇ ਹੋ ਕੇ ਆਣ ਕੇ ਨਾ ਲੜੇ, ਤਾਂ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ, ਖਤਰਨਾਕ ਹੋਣ ਜਾ ਰਿਹਾ। ਕੋਈ ਮਤ ਭੁਲੇਖੇ ਦੇ ਵਿੱਚ ਰਵੇ ਕਿ ਉਸ ਦੀ ਪੈਨਸ਼ਨ ਲੱਗੀ ਹੋਈ ਆ, ਉਸ ਦੀ ਪੈਨਸ਼ਨ ਕੱਟੀ ਨਹੀਂ ਜਾਵੇਗੀ। ਇਹ ਆਉਣ ਵਾਲੀਆਂ ਸਰਕਾਰਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਲੱਗੀਆਂ ਪੈਨਸ਼ਨਾਂ ਵੀ ਕੱਟਣਗੇ, ਤੁਹਾਡੀਆਂ ਵਧੀਆਂ ਤਨਖਾਹਾਂ ਨੂੰ ਵੀ ਕੱਟਣਗੇ। ਸੋ ਅੱਜ ਲੋੜ ਆ ਬੜਾ ਵੱਡਾ ਸੰਘਰਸ਼ ਕਰਨ ਦੀ। ਇਸ ਸਰਕਾਰ ਦੀਆਂ ਚੂਲਾਂ ਨੂੰ ਹਿਲਾਉਣ ਦਾ ਸਮਾਂ ਆ ਗਿਆ ਏ। ਆਓ ਇਕੱਠੇ ਹੋਈਏ ਔਰ ਅੱਜ ਦੱਸ ਕੇ ਜਾਈਏ ਇਸ ਵਿਧਾਨ ਸਭਾ ਦੇ ਵਿੱਚ, ਇਸ ਵਿਧਾਨ ਸਭਾ ਦੇ ਵਿੱਚ ਬੈਠਿਆਂ ਚੇਅਰਾਂ ਹਿਲਾ ਕੇ ਜਾਈਏ, ਪਤਾ ਲੱਗ ਜਾਵੇ। ਮੈਂ ਦੱਸਣਾ ਚਾਹੁੰਦਾ, ਕੱਲ੍ਹ ਇੱਕ ਦਿਨ ਦੀ ਕਾਰਵਾਈ ਜਿਹੜੀ ਉਹ ਲੰਘ ਗਈ, ਪਰ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਮੁਲਾਜ਼ਮਾਂ ਦੇ ਨਾਂ ਦੇ ਉੱਤੇ ਇਹਨਾਂ ਨੇ ਇੱਕ ਫੁੱਟਿਆ ਬੋਲ ਵੀ ਨਹੀਂ ਬੋਲਿਆ। ਇਸ ਵਾਸਤੇ ਅੱਜ ਇਕੱਠੇ ਹੋ ਕੇ ਕੋਈ ਵੀ ਰੈਲੀ ਨੂੰ ਅਧੂਰਾ ਛੱਡ ਕੇ ਨਾ ਜਾਵੇ। ਅੱਜ ਇਸ ਸਰਕਾਰ ਦੀਆਂ ਚੂਲਾਂ ਆਪਾਂ ਹਿਲਾ ਕੇ ਜਾਵਾਂਗੇ। ਇਸ਼ਾਰਾ ਹੋ ਗਿਆ, ਸਮਾਂ ਹੋ ਗਿਆ। ਸੋ ਮੈਂ ਬੇਨਤੀ ਕਰਦਾ ਕਿ ਸਾਰੇ ਸਾਥੀ ਜਿਹੜਾ ਅੱਜ ਦਾ ਮਾਰਚ ਆ, ਉਸ ਨੂੰ ਪੂਰੇ ਤਹਿ ਦਿਲੋਂ, ਪੂਰੇ ਜੋਸ਼ ਦੇ ਨਾਲ ਲੜ ਕੇ ਜਾਣਗੇ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਧੰਨਵਾਦ ਜੀ ਸਾਥੀ ਉੱਪਲ ਜੀ। ਹੁਣ ਮੈਂ ਬੇਨਤੀ ਕਰਾਂਗਾ ਸਾਥੀ ਰਾਧੇ ਸ਼ਾਮ ਜੀ, ਜਿਹੜੇ ਸਾਡੇ ਕੋ-ਕਨਵੀਨਰ ਨੇ, ਉਹ ਆਪਣੀ ਗੱਲ 5-6 ਮਿੰਟ ਤੁਹਾਡੇ ਨਾਲ ਕਰਨਗੇ। ਉਹ ਤੋਂ ਬਾਅਦ ਸਾਥੀ ਦਿਗਵਿਜੇਪਾਲ ਸ਼ਰਮਾ ਜੀ, ਉਹ ਵੀ ਨੇੜੇ ਆ ਜਾਣ।
ਪ੍ਰਧਾਨਗੀ ਮੰਡਲ।
ਸਾਥੀਓ, ਆ ਸੱਜੇ ਹੱਥ, ਸਟੇਜ ਤੋਂ ਸੱਜੇ ਹੱਥ ਸਾਡੀਆਂ ਭੈਣਾਂ ਆ ਰਹੀਆਂ, ਥੋੜ੍ਹੇ ਥੋੜ੍ਹੇ ਸਾਥੀ ਇੱਧਰ ਨੂੰ ਹੋ ਜਾਓ ਮਾੜੇ ਜਿਹੇ, ਇਹਨਾਂ ਨੂੰ ਬੈਠਣ ਲਈ ਜਗ੍ਹਾ ਕਰ ਦਿਓ। ਆ ਜਾਓ।
ਪ੍ਰਧਾਨਗੀ ਮੰਡਲ ਤੇ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਮੁਲਾਜ਼ਮ ਤੇ ਪੈਨਸ਼ਨਰ ਸਾਥੀਓ, ਸਾਰੇ ਸਾਥੀ ਚੰਗੀ ਤਰ੍ਹਾਂ ਜਾਣਦੇ ਹੈ ਕਿ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ, ਜਿਹੜੀ ਭੰਡਾਂ ਦੀ ਸਰਕਾਰ ਹੈ, ਇਸ ਵੇਲੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਸਿੱਧੇ ਟਕਰਾਅ ਦੀ ਨੀਤੀ ਤੇ ਜਿਹੜੀ ਆ ਉਹ ਆ ਗਈ ਹੈ। ਤੇ ਅਸੀਂ ਇਹਨੂੰ ਪੰਜਾਬ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਇਹ ਉਹ ਲੋਕ ਹੈ ਜਿਨ੍ਹਾਂ ਨੇ ਹਿੰਦੁਸਤਾਨ ਵਿੱਚੋਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਔਰ ਹਿੰਦੁਸਤਾਨ ਦੀ ਆਜ਼ਾਦੀ ਲਈ 90% ਤੋਂ ਵੱਧ ਲੋਕ ਜਿਹੜੇ ਹੈ, ਉਹਨਾਂ ਨੇ ਜਿੱਥੇ ਸ਼ਹੀਦੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ, ਉਹ ਪੰਜਾਬ ਦੇ ਹੀ ਲੋਕ ਹੈ। ਇਸ ਕਰਕੇ ਅਸੀਂ ਇਸ ਭਗਵੰਤ ਮਾਨ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਵੇਲੇ ਜਿਹੜਾ ਤੁਸੀਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ ਭੱਦਾ ਮਜ਼ਾਕ ਕਰ ਰਹੇ ਹੈ ਪਿਛਲੇ 3 ਸਾਲ ਤੋਂ, ਇਹ ਅੱਜ ਜਿਹੜਾ ਹੈ ਉਹ ਅਖੀਰ ਆ ਗਿਆ ਹੈ। ਸਾਡਾ ਸਬਰ ਦਾ ਪਿਆਲਾ ਜਿਹੜਾ ਉਹ ਭਰ ਚੁੱਕਿਆ। ਇਸ ਕਰਕੇ ਅੱਜ ਅਸੀਂ ਹੱਥੋਂ ਹੱਥੀ ਨਿਪਟਣ ਵਾਸਤੇ ਪੰਜਾਬ ਸਰਕਾਰ ਦੇ ਵਿਰੁੱਧ ਜਿਹੜਾ ਹੈ ਉਹ ਸੰਘਰਸ਼ ਜਿਹੜਾ ਤੁਹਾਡੀ ਇਸ ਜਥੇਬੰਦੀ ਨੇ ਜਿਹੜਾ ਹੈ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਸਾਂਝੇ ਤੌਰ ਤੇ ਉਲੀਕਿਆ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕੋਈ ਇਹੋ ਜਿਹੀ ਮੰਗ ਨਹੀਂ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਜਿਹੜੀ ਕੋਈ ਨਵੀਂ ਮੰਗ ਹੋਵੇ। ਜੇ ਪੁਰਾਣੀ ਪੈਨਸ਼ਨ ਦੀ ਮੰਗ ਦੀ ਗੱਲ ਕਰਦੇ ਹੈ, ਇਹ ਵੀ ਸਾਰਿਆਂ ਦੀ ਸਾਂਝੀ ਮੰਗ ਹੈ, ਕਿਉਂਕਿ ਇਸ ਵੇਲੇ ਜਿਹੜੀ ਲੜਾਈ ਚੱਲ ਰਹੀ ਹੈ ਉਹ ਪੁਰਾਣੀ ਪੈਨਸ਼ਨ ਦੀ ਜਿੱਥੇ ਹਿੰਦੁਸਤਾਨ ਪੱਧਰ ਤੇ ਹੈ, ਉੱਥੇ ਪੰਜਾਬ ਦੇ ਜਿਹੜੇ ਮੁਲਾਜ਼ਮ ਵੀ ਹੈ ਉਹ ਉਸ ਦੇ ਲਈ ਲੜ ਰਹੇ ਹੈ। ਜੇ 2.5 ਲੱਖ ਟੋਟਲ ਮੁਲਾਜ਼ਮ ਹੈ, 1,80,000 ਪੁਰਾਣੀ ਪੈਨਸ਼ਨ ਹੈ। ਜੇ ਪੁਰਾਣੀ ਪੈਨਸ਼ਨ ਵਾਸਤੇ ਸਾਡੇ ਪੈਨਸ਼ਨਰ ਸਾਥੀ ਨਹੀਂ ਲੜੇ ਤਾਂ ਇਹ ਯਾਦ ਰੱਖਣਾ ਚਾਹੀਦਾ, ਇਹ ਸਰਕਾਰ ਪੁਰਾਣੀ ਪੈਨਸ਼ਨ ਨੂੰ ਖੋਹਣ ਵੱਲ ਵੀ ਜਾ ਸਕਦੀ ਹੈ। ਇਸੇ ਤਰ੍ਹਾਂ ਜੇ ਸਾਂਝੀ ਮੰਗ ਦੀ ਗੱਲ ਕਰੀਏ ਤਾਂ ਜਿਹੜਾ 239 ਮਹੀਨੇ ਦਾ ਜਿਹੜਾ ਸਾਡਾ ਡੀਏ ਪਿਆ ਹੈ, ਅੱਜ ਉਹ ਸਾਰੇ ਮੁਲਾਜ਼ਮਾਂ ਤੇ ਪੈਨਸ਼ਨ ਦਾ ਸਾਂਝਾ ਪਿਆ ਹੈ। ਜੇ ਡੀਏ ਦੀ ਗੱਲ ਕਰੀਏ ਤਾਂ ਇਸ ਵੇਲੇ 50% ਜੇ ਕੇਂਦਰ ਦੇ ਦਿਆ ਤਾਂ 38% ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਰਹੀ ਹੈ। ਕੱਚੇ ਮੁਲਾਜ਼ਮਾਂ ਦੀ ਗੱਲ ਕਰੀਏ, ਚਾਹੇ ਆਊਟਸੋਰਸ ਔਰ ਠੇਕੇਦਾਰਾਂ ਦੇ ਸੰਬੰਧ ਵਿੱਚ ਹੋਵੇ, ਚਾਹੇ ਸਾਡੀਆਂ ਭੈਣਾਂ ਮਿਡ ਡੇ ਮੀਲ ਜਾਂ ਆਸ਼ਾ ਵਰਕਰ ਹੋਣ, ਸਭ ਦੇ ਉੱਤੇ ਜਿਹੜੇ ਹੈ ਮਿਨੀਮਮ ਵੇਜ ਵੀ ਜਿਹੜੇ ਆ ਉਹ ਲਾਗੂ ਨਹੀਂ ਕੀਤੇ ਜਾ ਰਹੇ। ਇਹ ਸਾਡੇ ਬੱਚੇ ਹੈ, ਇਸ ਕਰਕੇ ਪੈਨਸ਼ਨਾਂ ਦੀ ਵੀ ਲੜਾਈ ਇਹ ਸਾਂਝੀ ਬਣਦੀ ਹੈ। ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਮੰਗਾਂ ਹੈ, ਜਿਨ੍ਹਾਂ ਵਿੱਚ 2.59 ਦਾ ਫਾਰਮੂਲਾ ਜਿਹੜਾ ਉਹਨਾਂ ਗੁਣਾਂਕ ਹੈ, ਜਿਹੜਾ ਪੇ ਕਮੇਟੀ ਨੇ ਜਾਰੀ ਕੀਤਾ ਸੀ, ਅੱਜ ਉਹ ਵੀ ਲਾਗੂ ਨਹੀਂ ਕੀਤਾ ਜਾ ਰਿਹਾ। ਹੋਰ ਵੀ ਬਹੁਤ ਸਾਰੀਆਂ ਮੰਗਾਂ, ਮੇਰੇ ਸਾਥੀ ਬੋਲਣ ਵਾਲੇ ਸਾਥੀ ਆਪਣੀ ਗੱਲ ਕਹਿਣਗੇ। ਮੈਂ ਤਾਂ ਸਿਰਫ ਬੇਨਤੀ ਇੰਨੀ ਕਰਨੀ ਹੈ ਕਿ ਕੁਝ ਲੋਕ ਵਿਤਕਰੇ ਪਾ ਰਹੇ ਹੈ ਕਿ ਜੀ ਪੈਨਸ਼ਨਰ ਜਿਹੜੇ ਹੈ ਉਹਨਾਂ ਦੀਆਂ ਮੰਗਾਂ ਵੱਖਰੀਆਂ ਹੈ, ਮੁਲਾਜ਼ਮਾਂ ਦੀਆਂ ਵੱਖਰੀਆਂ ਹੈ। ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕੋਈ ਮੰਗ ਇਹੀ ਜਿਹੀ ਨਹੀਂ, ਸਾਰੀਆਂ ਮੰਗਾਂ ਸਾਂਝੀਆਂ ਹੈ। ਸਾਡੀਆਂ ਸਾਰੀਆਂ ਮੰਗਾਂ ਸਾਡੇ ਬੱਚਿਆਂ ਦੀਆਂ। ਇਸ ਕਰਕੇ ਬਜ਼ੁਰਗਾਂ ਨੂੰ ਜਿਹੜਾ ਹੈ ਲੜਾਈ ਦੇ ਮੈਦਾਨ ਦੇ ਵਿੱਚੋਂ ਕਦੀ ਵੀ ਪਿਛਾਂਹ ਜਿਹੜਾ ਹੈ ਨਹੀਂ ਹਟਣਾ ਚਾਹੀਦਾ। ਭੁਲੇਖਾ ਸਾਥੀਆਂ ਨੂੰ ਜਿਹੜਾ ਹੈ ਉਹ ਨਹੀਂ ਰੱਖਣਾ ਚਾਹੀਦਾ। ਲੜਾਈ ਜਿਹੜੀ ਆ ਉਹ ਸਾਂਝੀ ਹੈ। ਜਿਹੜੇ ਸਾਥੀ ਵੱਖਰੇ ਵੱਖਰੇ ਲੜਦੇ ਆ, ਉਹ ਜਰਾ ਝਾਤੀ ਮਾਰ ਲੈਣ, ਇੱਕ ਵੀ ਮੰਗ ਕਿਸੇ ਵੀ ਜਥੇਬੰਦੀ ਨੇ, ਕਿਸੇ ਵੀ ਜਿਹੜੇ ਲੋਕ ਵੀ ਵੱਖਰੇ ਲੜਦੇ ਆ, ਕੋਈ ਜਿਹੜੀ ਆ ਹਾਸਲ ਕੀਤੀ ਹੋਵੇ। ਇਸ ਕਰਕੇ ਸਾਡਾ ਸਾਂਝਾ ਨਾਅਰਾ ਹੈ ਕਿ ਆਓ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਤੌਰ ਤੇ ਜਿਹੜਾ ਸੰਘਰਸ਼ ਪੰਜਾਬ ਦੇ ਵਿੱਚ ਇਸ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਤੋਰਿਆ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ। ਜਿਹੜੇ ਕਈ ਸਾਥੀ ਇਹ ਕਹਿ ਦਿੰਦੇ ਕਿ ਜੀ ਟੋਟਲ ਜੇ ਧਰਨੇ ਦੇ ਵਿੱਚ ਉਹ ਇਸ ਵੇਲੇ ਜੇ 100% ਹੈ, 80% ਦਾ ਪੈਨਸ਼ਨਰ ਹੈ। ਮੈਂ ਸਾਥੀਆਂ ਨੂੰ ਇਹੀ ਗੱਲ ਕਹਿਣੀ ਚਾਹੁੰਦਾ ਕਿ ਸਾਥੀਓ, ਇਹ ਭੁਲੇਖਾ ਦੂਰ ਨਾ ਕਰ ਲਈਏ, ਲੜਾਈ ਸਾਂਝੀ ਹੈ, ਇਸ ਤੋਂ ਪਾਸੇ ਨਹੀਂ ਹਟਿਆ ਜਾ ਸਕਦਾ। ਸੋ ਇਸ ਵੇਲੇ ਮੈਂ ਬੇਨਤੀ ਕਰਨੀ ਹੈ, ਬਹੁਤੀ ਗੱਲ ਆਪਣੀ ਨਾ ਕਹਿੰਦਾ ਹੋਇਆ, ਕਿ ਜੋ ਸਟੇਜ ਦਾ ਫੈਸਲਾ, ਜੋ ਸਟੇਜ ਤੋਂ ਅਨਾਉਂਸਮੈਂਟ ਹੋਏਗਾ, ਸਾਰੇ ਸਾਥੀਆਂ ਦਾ ਇਮਾਨਦਾਰੀ ਨਾਲ ਫਰਜ਼ ਬਣਦਾ ਕਿ ਉਸ ਦੇ ਉੱਤੇ ਅਨੁਸ਼ਾਸਨ ਵਿੱਚ ਰਹਿ ਕੇ ਇਹ ਪ੍ਰੋਗਰਾਮ ਜਿਹੜਾ ਉਹ ਲਾਗੂ ਕੀਤਾ ਜਾਏਗਾ। ਤੇ ਜਿਹੜਾ ਸਾਥੀ ਵੀ ਕਿਸੇ ਕਿਸਮ ਦੀ ਪਿੱਠ ਦਿਖਾਉਣ ਦੀ ਕੋਸ਼ਿਸ਼ ਕਰੇਗਾ, ਉਹ ਸਾਥੀ ਸਟੇਜ ਤੇ ਤਾਂ ਬੜ੍ਹਕਾਂ ਮਾਰ ਸਕਦਾ, ਮੀਟਿੰਗਾਂ ਦੇ ਵਿੱਚ ਆਪਣੀਆਂ ਵਿੱਚ ਬੜ੍ਹਕ ਮਾਰ ਸਕਦਾ, ਲੇਕਿਨ ਉਹ ਲੋਕਾਂ ਦਾ ਲੀਡਰ ਨਹੀਂ ਹੈ। ਇਸ ਕਰਕੇ ਮੈਂ ਬੇਨਤੀ ਕਰਨੀ ਹੈ ਸਾਥੀਆਂ ਨੂੰ ਤੇ ਅਪੀਲ ਕਰੂੰਗਾ ਸਾਰੇ ਸਾਥੀਆਂ ਨੂੰ ਕਿ ਸਾਰੇ ਸਾਥੀ ਜੋ ਵੀ ਫੈਸਲਾ ਤੁਹਾਡੇ ਸਾਹਮਣੇ ਆਂਦਾ, ਉਸ ਨੂੰ ਜੋ ਵੀ ਫੈਸਲਾ ਲਾਗੂ ਹੋਣਾ ਹੈ, ਉਹਨੂੰ ਲਾਗੂ ਕਰਨਗੇ। ਪਾਵਰਕਾਮ ਪੈਨਸ਼ਨ ਯੂਨੀਅਨ ਦੇ ਸਾਥੀਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਸਾਥੀ ਸਾਰੇ ਜਿਹੜੇ ਹੈ ਪਿਛਲੇ ਲੰਬੇ ਸਮੇਂ ਤੋਂ ਲੜਾਈ ਐਜੀਟੇਸ਼ਨਾਂ ਲੜਦੇ ਆ ਰਹੇ ਹੈ, ਵੱਡੀਆਂ ਹੜਤਾਲਾਂ ਕੀਤੀਆਂ, ਗ੍ਰਿਫਤਾਰੀਆਂ ਕਈ ਵਾਰ ਹੋਈਆਂ। ਇਸ ਕਰਕੇ ਕੋਈ ਵੀ ਪਾਵਰਕਾਮ ਪੈਨਸ਼ਨ ਯੂਨੀਅਨ ਦਾ ਇੱਕ ਵੀ ਮੈਂਬਰ ਹੈਗਾ, ਕੋਈ ਪਿੱਠ ਨਹੀਂ ਦਿਖਾਏਗਾ। ਇੰਨਾ ਕਹਿੰਦਾ ਹੋਇਆ ਸਾਥੀਆਂ ਦਾ ਧੰਨਵਾਦ।
ਧੰਨਵਾਦ ਸਾਥੀਓ। ਸਾਥੀ ਅਮਿਤ ਕਟੋਚ ਜੀ ਜਿੱਥੇ ਮੇਰੀ ਆਵਾਜ਼ ਸੁਣ ਜਾਣ, ਕਿਉਂਕਿ ਐਗਰੀਕਲਚਰ ਡਾਇਰੈਕਟੋਰੇਟ ਤੋਂ ਆਏ ਨੇ, ਆਗੂ ਨੇ, ਉਹ ਮੰਚ ਤੇ ਆ ਜਾਣ। ਸਾਥੀਓ, ਦੋ ਨਾਅਰੇ ਮਾਰਨੇ ਪ੍ਰੈਸ ਵਾਲਿਆਂ ਨੇ।